ਸਕਰੀਨ ਦੇ ਉੱਤੇ ਤੁਸੀਂ PRTC ਦੀ ਬੱਸ ਦੇਖ ਰਹੇ ਹੋ, ਜਿਹਦੇ ਵਿੱਚ ਸਵਾਰੀਆਂ ਚੜ੍ਹਦੀਆਂ ਤੇ ਉਤਰਦੀਆਂ ਵੀ ਨਜ਼ਰ ਆ ਰਹੀਆਂ ਨੇ। ਤੁਸੀਂ ਸੋਚਦੇ ਹੋਵੋਗੇ ਕਿ ਅਜਿਹਾ ਇਹਨਾਂ ਤਸਵੀਰਾਂ ਦੇ ਵਿੱਚ ਕੀ ਦਿਖਾਇਆ ਜਾ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਸੰਗਰੂਰ ਭਵਾਨੀਗੜ੍ਹ ਦੇ ਵਿੱਚ PRTC bus driver ਅਤੇ ਕੰਡਕਟਰ ਦੇ ਉੱਤੇ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਭਵਾਨੀਗੜ੍ਹ ਨੇੜੇ ਪੈਂਦੇ ਪਿੰਡ ਰੋਸ਼ਨਵਾਲਾ ਵਿਖੇ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ PRTC ਬੱਸ ਨੂੰ ਰੋਕ ਕੇ ਉਸ ਉੱਤੇ ਹਮਲਾ ਕੀਤਾ ਗਿਆ। ਜਾਣਕਾਰੀ ਦਿੰਦਿਆਂ ਬੱਸ ਦੇ ਕੰਡਕਟਰ ਨੇ ਦੱਸਿਆ ਕਿ ਬੱਸ ਸੰਗਰੂਰ ਤੋਂ ਪਟਿਆਲੇ ਜਾ ਰਹੀ ਸੀ ਅਤੇ ਰੋਸ਼ਨ ਕੋਲ ਹੰਪ ਕਾਰਨ ਬੱਸ ਵੱਲੋਂ ਅੱਗੇ ਮੋਟਰਸਾਈਕਲ ਆਉਣ ਤੇ ਇੱਕੋ ਦਮ ਕੱਟ ਮਾਰਿਆ ਅਤੇ ਬੱਸ ਵੱਲੋਂ ਰੋਕ ਕੇ ਜਦੋਂ ਡਰਾਈਵਰ ਵੱਲੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸੇ ਗੱਲ ਕਰਕੇ ਉਹਨਾਂ ਨੇ ਡਰਾਈਵਰ ਦੇ ਉੱਤੇ ਹਮਲਾ ਕਰ ਦਿੱਤਾ, ਜੋ ਹਸਪਤਾਲ ਦਾਖਲ ਹੈ। ਆਓ ਸੁਣਦੇ ਹਾਂ ਕੀ ਕਹਿਣਾ ਇਹਨਾਂ ਦਾ।
ਜੀ, ਮੇਰਾ ਨਾਮ ਜਤਿੰਦਰ ਸਿੰਘ ਹੈ ਜੀ। ਮੈਂ ਸੰਗਰੂਰ ਡਿਪੂ ਦੇ ਵਿੱਚ ਐਜ ਕੰਡਕਟਰ ਕੰਮ ਕਰਦਾ ਜੀ।
ਹਾਂਜੀ।
ਅਸੀਂ ਸੰਗਰੂਰ ਤੋਂ ਪਟਿਆਲੇ ਨੂੰ ਗੱਡੀ ਭਰ ਕੇ ਜਾ ਰਹੇ ਸੀ ਜੀ। ਆਪਣੇ ਪਿੱਛੋਂ ਬੈਕ ਸਾਈਡ ਤੋਂ ਬਾਈਕ ਆਈ ਇੱਕ, ਉਹ 'ਤੇ ਦੋ ਮੁੰਡੇ ਨੌਜਵਾਨ ਸਵਾਰ ਸੀ ਜੀ, ਅਤੇ ਉਹਨਾਂ ਨੇ ਅੱਗੇ ਆਪਣੇ ਹੰਪ ਦੇ ਉੱਤੇ ਮੋਟਰਸਾਈਕਲ ਆਪਣੇ ਅੱਗੇ ਕਰਤਾ, ਡਰਾਈਵਰ ਨੇ ਕੱਟ ਮਾਰ ਕੇ ਉਹ ਮੁੰਡੇ ਨੂੰ ਬਚਾਇਆ ਸਗੋਂ ਜੀ। ਉੱਥੋਂ ਹੀ ਆਪਣੀ ਬਹਿਸਬਾਜ਼ੀ ਹੁੰਦੀ ਹੈ ਜੀ। ਉਹ ਪਤਾ ਨਹੀਂ ਕਿੱਥੋਂ ਤਿੰਨ ਚਾਰ ਮੁੰਡੇ ਹੋਰ ਨਾਲ ਆਉਂਦੇ ਨੇ, ਕੋਈ ਗੱਲ ਨਹੀਂ ਸੁਣਦਾ, ਡਰਾਈਵਰ ਆਪਣਾ ਉਤਰ ਕੇ ਥੱਲੇ ਜਾਂਦਾ ਜੀ। ਬਾਅਦ ਜਾਣ ਸਾਰ ਹੀ ਉਹਨੂੰ ਮਤਲਬ ਕੁੱਟਣ ਲੱਗ ਜਾਂਦੇ ਜੀ। ਉਸ ਤੋਂ ਬਾਅਦ ਮੈਂ ਜਾਂਦਾ ਜੀ, ਮੈਨੂੰ ਫੜ ਲੈਂਦੇ ਆ, ਤਿੰਨ ਚਾਰ ਮੁੰਡੇ ਹੋਰ ਨਾਲ ਆ ਜਾਂਦੇ, ਉਹ ਚਾਰ ਪੰਜ ਜਣੇ ਹੋ ਜਾਂਦੇ, ਇੱਧਰ ਮੈਂ ਇਕੱਲਾ ਹੁੰਦਾ, ਉੱਧਰ ਆਪਣਾ ਡਰਾਈਵਰ ਇਕੱਲਾ ਹੁੰਦਾ ਜੀ। ਅਤੇ ਸਾਡੇ ਤੀਖੇ ਪਤਾ ਨਹੀਂ ਉਹਨਾਂ ਕੋਲ ਕੀ, ਇੱਕ ਤਾਂ ਮੋਟੇ ਮੋਟੇ ਕੜੇ ਸੀ ਉਹਨਾਂ ਕੋਲ ਜੀ, ਉਹ ਸਾਡੇ ਮਾਰੇ ਜੀ। ਉਸ ਤੋਂ ਬਾਅਦ ਸਾਰੇ ਇੱਥੋਂ ਫਰਾਰ ਹੋ ਗਏ ਨੇ ਜੀ ਉਹ।
ਮੈਂ ਬੇਕਰ ਸਿੰਘ ਜੀ,
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਭੈਣੀ ਫੱਤਾ ਜੀ।
ਕੀ ਘਟਨਾ ਹੋਈ ਹੈ ਤੇ ਕਿਹੜੇ ਰੋਡਵੇਜ਼ ਬੱਸ ਦੀ ਡਿਪੂ ਹੈ ਜੀ ਬੱਸ?
ਸੰਗਰੂਰ ਡਿਪੂ ਦੀ PRTC ਬੱਸ ਹੈ ਜੀ।
ਜੀ।
ਮੈਂ ਸੰਗਰੂਰ ਤੋਂ ਪਟਿਆਲੇ ਜਾ ਰਿਹਾ ਸੀ। ਰਸਤੇ 'ਚ ਇੱਕ ਪੁਲ ਆਉਂਦਾ, ਉੱਥੇ ਸਟੋਪ ਥੋੜ੍ਹਾ ਜਿਹਾ ਹੰਪ ਹੈ ਜੀ, ਉਹਦਾ ਕਰਕੇ ਗੱਡੀ ਹੌਲੀ ਕੀਤੀ। ਅਣਪਛਾਤੇ ਵਿਅਕਤੀਆਂ ਨੇ ਮੋਟਰਸਾਈਕਲ ਮੂਹਰੇ ਅੱਗੇ ਲਾ ਕੇ, ਠੀਕ ਹੈ, ਦੋ ਜਣਿਆਂ ਨੇ ਮੈਨੂੰ ਇੱਧਰ ਦੀ ਖਿੱਚ ਲਿਆ, ਦੋ ਇੱਧਰ ਦੀ ਕਨੈਕਟਰ ਨੂੰ ਖਿੱਚ ਕੇ ਲੈ ਗਏ। ਸਾਨੂੰ ਇਹ ਨਹੀਂ ਪਤਾ ਉਹਨਾਂ ਕੋਲ ਕਿਰਚਾਂ ਸੀ ਕੀ ਸੀ, ਕਿਰਚਾਂ ਸੀ, ਮੇਰੇ ਕਿਰਚਾਂ ਆਪ ਖਿੱਚੀਆਂ, ਉਹ ਮੇਰੇ 'ਤੇ ਵਾਰ ਕੀਤਾ ਉਹਨਾਂ ਨੇ।
ਸਰ, ਅਗਰ ਗੱਲ ਕਰੀਏ ਕਿ ਘਟਨਾ ਵਾਪਰੀ ਜਾਂ ਕੋਈ ਲੜਾਈ ਝਗੜਾ ਹੋਇਆ ਤੁਹਾਡਾ ਜਾਂ ਰਸਤੇ 'ਚ ਕੀ ਚੱਕਰ ਹੈ?
ਨਹੀਂ ਸਰ, ਰਸਤੇ 'ਚ ਕੋਈ ਝਗੜਾ ਨਹੀਂ ਹੋਇਆ ਜੀ ਮੇਰਾ। ਮੇਰੇ ਕੋਲ ਸਵਾਰੀ ਘੱਟੋ ਘੱਟ 100 ਪਲੱਸ ਸੀ। ਬੱਸ ਸਟੈਂਡ ਤੋਂ ਆਈ ਹੈ ਸੰਗਰੂਰ।
ਤਾਂ ਸਰ, ਅਗਰ ਗੱਲ ਕਰੀਏ ਜਿਹੜੀ ਬੰਦਿਆਂ ਨੂੰ ਜਾਣਦੇ ਹੋ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ,
ਨਹੀਂ, ਜਦੋਂ ਮੈਂ ਕਹਿ ਤਾ ਨਾ ਅਣਪਛਾਤੇ ਵਿਅਕਤੀ ਨੇ, ਮੇਰੇ ਕੋਈ ਨਹੀਂ।
ਕਾਰਨ ਵੈਸੇ ਕੀ ਰਹੇ ਜੀ ਉਹਨਾਂ ਦੀ ਲੜਾਈ ਹੋਣ ਦੇ ਤੁਹਾਡੇ ਨਾਲ?
ਕੀ ਪਤਾ ਜੀ, ਜੇ ਕੋਈ ਦੱਸੂਗਾ ਫਿਰ ਤਾਂ ਦੱਸ ਦੇ, ਸਾਨੂੰ ਪਤਾ ਹੀ ਨਹੀਂ ਕੀ ਕਾਰਨ ਹੈ।
ਨਹੀਂ।
ਕਿੰਨੇ ਕੁ ਮੁੰਡੇ ਸੀ ਜਿਹੜੇ ਆਏ ਸੀ?
ਦੋ ਮੋਟਰਸਾਈਕਲ 'ਤੇ ਅਲੱਗ ਦੇਖਿਆ ਜੀ, ਦੋ ਸੀ।
ਫਿਰ ਉਹ ਜਦੋਂ ਪੁਲਿਸ ਆਈ, ਸੜਕ ਸੁਰੱਖਿਆ ਵਾਲਿਆਂ ਦੀ ਭੱਜਣ 'ਚ ਸਫਲ ਹੋ ਗਈ ਜੀ?
ਹਾਂਜੀ ਭਾਜੀ।
ਇਸ ਮੌਕੇ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਡਰਾਈਵਰ ਜਿਹੜਾ ਕਿ ਹਸਪਤਾਲ ਦੇ ਵਿੱਚ ਦਾਖਲ ਆ, ਬਾਕੀ ਬਿਆਨ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਜੀ ASI Jaswinder Singh. ਠੀਕ ਹੈ ਜੀ।
ਜਸਵਿੰਦਰ ਜੀ, ਤੁਹਾਨੂੰ ਇੱਕ ਕਾਲ ਆਈ, ਕੀ ਸਵਾਂਸੀ, ਕੀ ਗੱਲ ਹੋਈ ਹੈ ਜੀ?
ਸਾਨੂੰ ਕਾਲ ਆਈ ਇੱਕ ਸਾਡੇ SSF ਦੀ ਮੁਲਾਜ਼ਮ ਜੋ ਕਿ ਧੂਰੀ ਰੋਡ 'ਤੇ ਉਹ ਡਿਊਟੀ ਕਰਦੀ ਹੈ, ਉਹ ਬੱਸ ਦੇ ਵਿੱਚ ਮੌਜੂਦ ਸੀ। ਉਹਨੇ ਕਾਲ ਕੀਤੀ ਵੀ ਇੱਦਾਂ ਕਰਕੇ ਸਰ, ਆਹ ਜੋ ਨਵਾਂ ਰੋਡ ਬਣ ਰਿਹਾ ਐਕਸਪ੍ਰੈਸ, ਖੱਟੜਾ ਐਕਸਪ੍ਰੈਸ ਦੇ ਨੀਚੇ ਇੱਕ ਬੱਸ ਦੇ ਨਾਲ ਕੋਈ ਅਣਪਛਾਤੇ ਆਹ ਮੋਟਰਸਾਈਕਲ ਵਾਲੇ ਇਹਨੂੰ ਘੇਰ ਕੇ ਮਤਲਬ ਡਰਾਈਵਰ ਨੂੰ ਨਾਲ ਕੁੱਟਮਾਰ ਕਰ ਰਹੇ ਆ।
ਵੀ ਜ਼ਿਆਦਾ ਕੁੱਟਮਾਰ ਕਰ ਰਿਹਾ, ਲਹੂ ਲੁਹਾਨ ਹੋ ਰਹੇ ਨੇ, ਵੀ ਤੁਸੀਂ ਜਲਦੀ ਆ ਜਾਓ। ਅਸੀਂ ਵੀ ਸ਼ਾਇਦ ਪਿੱਛੇ ਸੀ, ਕੋਈ 2-3 ਕਿਲੋਮੀਟਰ ਪਿੱਛੇ ਸੀਗੇ। ਅਸੀਂ ਨਾਲ ਦੀ ਨਾਲ ਉੱਥੇ ਆਏ, ਦੇਖਿਆ ਵੀ ਹਾਂ ਵੀ ਜੋ ਡਰਾਈਵਰ ਸੀਗਾ ਉਹਦਾ ਉਹ ਲਹੂ ਲੁਹਾਨ ਕੁੱਟਮਾਰ ਉਹਦੀ ਹੋਈ ਹੋਈ ਸੀਗੀ ਅਤੇ ਡਰਾਈਵਰ ਸਾਡਾ ਉਹ ਜੋ ਸੀ ਮੋਟਰਸਾਈਕਲ ਵਾਲੇ, ਉਹ ਚਲੇ ਗਏ ਸੀਗੇ। ਪਰ ਅਸੀਂ ਫਿਰ ਉਹ ਡਰਾਈਵਰ ਨੂੰ ਅਸੀਂ ਬਿਠਾਇਆ ਸਾਡੇ ਨਾਲ, ਉਹਨੂੰ ਹਸਪਤਾਲ ਲਿਆਏ, ਉਹਨੂੰ ਫਸਟ ਏਡ ਦਿੱਤੀ। ਨਾਲ ਹੀ ਅਸੀਂ ਉਹਨੂੰ ਆਪਣੇ ਥਾਣਾ ਭਵਾਨੀਗੜ੍ਹ ਦੇ ਮੁਨਸ਼ੀ ਨੂੰ ਇਤਲਾਹ ਦੇ ਦਿੱਤੀ ਵੀ ਇੱਦਾਂ ਐਂ ਕਰਕੇ ਆਹ ਗੱਲਬਾਤ ਹੋਈ ਹੈ ਅਤੇ ਉਹ ਡਿਊਟੀ ਅਫਸਰ ਨੂੰ ਦੱਸਣਗੇ। ਉਹ ਕਹਿੰਦਾ ਡਿਊਟੀ ਅਫਸਰ ਆਊਗਾ ਵੀ ਅਸੀਂ ਅਗਲੀ ਕਾਰਵਾਈ ਅਸੀਂ ਕਰਾਂਗੇ, ਬਣਦੀ ਕਾਰਵਾਈ ਉਹਨਾਂ 'ਤੇ ਹੋਊਗੀ।
ਦੇਖਿਆ ਜਾਵੇ ਤਾਂ ਅੱਜਕੱਲ੍ਹ ਲੋਕਾਂ ਦਾ ਖੂਨ ਇਸ ਕਦਰ ਉਬਾਲੇ ਖਾ ਰਿਹਾ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਨਿੱਕੀ ਜਿਹੀ ਗੱਲ ਨੂੰ ਲੈ ਕੇ ਅਗਲੇ ਦਾ ਕੁਟਾਪਾ ਕਰਨ ਤੋਂ ਗੁਰੇਜ਼ ਨਹੀਂ ਕਰਦੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।